ਮੂਰਖ ਕਰਦੇ ਹਾਸਾ,
ਸਿਟੀ ਦੀਆਂ ਸੁਣ ਸੁਣ ਗੱਲਾਂ ਮੂਰਖ ਕਰਦੇ ਹਾਸਾ।
ਜਿਨ੍ਹਾਂ ਨੇ ਮੇਰੇ ਗੁਲਾਮੀ ਸ਼ਾਹ ਸਰਕਾਰ,
ਲੰਮੀ ਸੀਟੀ ਮਾਰ ਸੱਜਣਾ ਵੇ ਮੈਂ ਭੁੱਲ ਗਈ ਮੋੜ ਤੋਂ ਆ ਕੇ। ਲੰਮੀ ਸੀਟੀ ਮਾਰ ਸੱਜਣਾ ਵੇ ਮੈਂ ਭੁੱਲ ਗਈ ਮੋੜ ਤੋਂ,
ਵੇ ਮੈਂ ਭੁੱਲ ਗਈ ਮੋੜ ਤੋਂ ਆ ਕੇ।
ਲੰਮੀ ਸੀਟੀ ਮਾਰ ਸੱਜਣਾ ਵੇ ਮੈਂ ਭੁੱਲ ਗਈ ਮੋੜ ਤੋਂ ਆ ਕੇ।
ਉਹ ਲੰਮੀ ਸੀਟੀ ਮਾਰ ਸੱਜਣਾ ਵੇ ਮੈਂ ਭੁੱਲ ਗਈ ਮੋੜ ਤੋਂ ਆ ਕੇ।
ਉਹ ਲੰਮੀ ਸੀਟੀ ਮਾਰ ਸੱਜਣਾ ਵੇ ਮੈਂ ਭੁੱਲ ਗਈ ਮੋੜ ਤੋਂ ਆ ਕੇ। ਲੰਮੀ ਸੀਟੀ ਮਾਰ ਵੇ ਮੈਂ ਭੁੱਲ ਗਈ ਮੋੜ ਤੋਂ ਆ ਕੇ।
ਸੱਜਣਾ ਬਾਬਾ ਸ਼ੌਕੇ ਸ਼ਾਹ ਸਰਕਾਰ,
ਉਹ ਲੰਮੀ ਸੀਟੀ ਮਾਰ ਸੱਜਣਾ
ਵੇ ਮੈਂ ਭੁੱਲ ਗਈ ਮੋੜ ਤੋਂ ਆ ਕੇ।
ਉਹ ਲੰਮੀ ਸੀਟੀ ਮਾਰ ਸੱਜਣਾ ਵੇ ਮੈਂ ਭੁੱਲ ਗਈ ਮੋੜ ਤੋਂ ਆ ਕੇ।
ਉਹ ਲੰਮੀ ਸੀਟੀ ਮਾਰ ਸੱਜਣਾ ਵੇ ਮੈਂ ਭੁੱਲ ਗਈ ਮੋੜ ਤੋਂ ਆ ਕੇ।
ਉਹ ਲੰਮੀ ਸੀਟੀ ਮਾਰ ਸੱਜਣਾ ਵੇ ਮੈਂ ਭੁੱਲ ਗਈ ਮੋੜ ਤੋਂ ਆ ਕੇ।
ਉਹ ਲੰਮੀ ਸੀਟੀ ਮਾਰ ਸੱਜਣਾ ਵੇ ਮੈਂ ਭੁੱਲ ਗਈ ਮੋੜ ਤੋਂ ਆ ਕੇ।
ਉਹ ਲੰਮੀ ਸੀਟੀ ਮਾਰ ਸੱਜਣਾ ਵੇ ਮੈਂ ਭੁੱਲ ਗਈ ਮੋੜ ਤੋਂ ਆ ਕੇ।
ਵੇ ਮੈਂ ਭੁੱਲ ਗਈ ਯਾਰ, ਵੇ ਮੈਂ ਭੁੱਲ ਗਈ ਯਾਰ,
ਵੇ ਮੈਂ ਭੁੱਲ, ਵੇ ਮੈਂ ਭੁੱਲ ਗਈ ਯਾਰ, ਵੇ ਮੈਂ ਭੁੱਲ ਗਈ ਯਾਰ, ਵੇ ਮੈਂ ਭੁੱਲ ਗਈ ਯਾਰ, ਵੇ ਮੈਂ ਭੁੱਲ ਗਈ।
ਇੱਥੇ ਆ ਕੇ, ਇੱਥੇ ਆ ਕੇ ਭੁੱਲ ਕਿੱਦਾਂ ਗਈ?
ਮੋੜ ਤੇ ਹੈ ਗੁਰਦੁਆਰਾ,
ਤੀਜੇ ਮੋੜ ਤੇ ਮਸਜਿਦ ਮੰਦਰ,
ਤੀਜੇ ਮੋੜ ਤੇ ਮਸਜਿਦ ਮੰਦਰ,
ਤੀਜੇ ਮੋੜ ਤੇ ਮਸਜਿਦ ਮੰਦਰ,
ਤੀਜੇ ਮੋੜ ਤੇ ਮਸਜਿਦ ਮੰਦਰ।
ਜਾਵਾਂ ਕਿਹੜੇ ਅੰਦਰ ਵੇ ਮੈਂ ਭੁੱਲ ਗਈ ਯਾਰ,
ਵੇ ਮੈਂ ਭੁੱਲ ਗਈ ਯਾਰ, ਵੇ ਮੈਂ ਭੁੱਲ ਗਈ ਯਾਰ, ਵੇ ਮੈਂ ਭੁੱਲ ਗਈ ਯਾਰ, ਵੇ ਮੈਂ ਭੁੱਲ ਗਈ ਯਾਰ, ਵੇ ਮੈਂ ਭੁੱਲ ਗਈ ਯਾਰ, ਵੇ ਮੈਂ ਭੁੱਲ ਗਈ ਯਾਰ।
ਮੈਂ ਖਾਨੇ,
ਉਹ ਮੰਦਰ ਮਸਜਿਦ ਮੈਂ ਖਾਨੇ,
ਕੋਈ ਇਹ ਜਾਣੇ ਕੋਈ ਉਹ ਜਾਣੇ, ਵੇ ਮੈਂ ਭੁੱਲ ਗਈ ਯਾਰ,
ਵੇ ਮੈਂ ਭੁੱਲ ਗਈ ਯਾਰ, ਵੇ ਮੈਂ ਭੁੱਲ ਗਈ ਯਾਰ, ਵੇ ਮੈਂ ਭੁੱਲ ਗਈ ਯਾਰ, ਵੇ ਮੈਂ ਭੁੱਲ ਗਈ ਯਾਰ, ਵੇ ਮੈਂ ਭੁੱਲ ਗਈ ਯਾਰ, ਵੇ ਮੈਂ ਭੁੱਲ ਗਈ ਯਾਰ, ਵੇ ਮੈਂ ਭੁੱਲ ਗਈ ਯਾਰ, ਵੇ ਮੈਂ ਭੁੱਲ ਗਈ ਯਾਰ, ਵੇ ਮੈਂ ਭੁੱਲ ਗਈ ਯਾਰ, ਵੇ ਮੈਂ ਭੁੱਲ ਗਈ ਯਾਰ, ਵੇ
ਸਰਕਾਰ ਮੈਂ ਭੁੱਲ ਗਈ। ਕੀ ਕਿਹਾ?
ਦੀ ਬੱਜੀ
ਕਹਿੰਦੀ ਬੇਲੇ ਦੇ ਵਿੱਚ ਜਾ ਕੇ,
ਵੇਲੇ ਦੇ ਵਿੱਚ ਜਾ ਕੇ,
ਬੇਲੇ ਦੇ ਵਿੱਚ ਜਾ ਕੇ,
ਦੀ ਵੇਲੇ ਦੇ ਵਿੱਚ ਜਾ ਕੇ,
ਤੈਨੂੰ ਦੱਸੀ ਫੇਰ ਬੁਝਾ ਕੇ, ਵੇ ਮੈਂ ਭੁੱਲ ਗਈ ਯਾਰ,
ਵੇ ਮੈਂ ਭੁੱਲ ਗਈ ਯਾਰ, ਵੇ ਮੈਂ ਭੁੱਲ ਗਈ ਯਾਰ, ਵੇ ਮੈਂ ਭੁੱਲ ਗਈ ਯਾਰ, ਵੇ ਮੈਂ ਭੁੱਲ ਗਈ ਯਾਰ, ਵੇ ਮੈਂ ਭੁੱਲ ਗਈ ਯਾਰ, ਵੇ ਮੈਂ ਭੁੱਲ ਗਈ ਯਾਰ,
ਵੇ ਮੈਂ ਭੁੱਲ ਗਈ ਯਾਰ, ਵੇ ਮੈਂ ਭੁੱਲ ਗਈ ਯਾਰ,
ਵੇ ਮੈਂ ਭੁੱਲ ਗਈ ਯਾਰ, ਵੇ ਮੈਂ ਭੁੱਲ ਗਈ ਯਾਰ, ਵੇ ਮੈਂ
ਬੁੱਤ ਕੋਲੋਂ ਰੂਹ ਰੁਖਸਤ ਮੰਗਦੀ, ਕਰਦੀ ਗਿਰਿਆ ਜ਼ਾਰੀ, ਕਹਿੰਦੀ ਹੁਕਮ ਅੱਲਾ ਦਾ ਆਇਆ, ਸਿਰ ਤੇ ਬਸ ਹੋਈ ਦਿਲਦਾਰੀ।
ਉਹ ਹੋ ਗਈ।
ਇਜ਼ਰਾਈਲ ਖੜ ਗਿਆ ਆ ਕੇ ਸਰਾਣੇ, ਕਹਿੰਦੀ ਹੁਕਮ ਅੱਲਾ ਦਾ ਆਇਆ, ਸਿਰ ਤੇ ਕਹਿਰ ਕਹਾਰੀ, ਹੋ ਗਈ ਖਤਮ ਮੁਹੱਬਤ ਸਾਡੀ, ਬਸ ਹੋਈ ਦਿਲਦਾਰੀ।
ਪੁੱਛ ਲੈ ਰੋ
ਜਾ ਫਿਰ ਪੁੱਛ ਲੈ
ਰੋ, ਅਜਮਤ ਜਾ ਫਿਰ ਪੁੱਛ ਲੈ ਰੋ।
ਇਹ ਅਰਜ਼ ਗੁਜ਼ਾਰੀ, ਕਿਹੜੀ ਅਰਜ਼ ਗੁਜ਼ਾਰੀ? ਖੜੀ ਹੋ ਕੇ ਗੱਲ ਸੁਣ ਲੈ, ਤੇਰੇ ਮਗਰ ਕਿਸੇ ਨਹੀਂ ਆਉਣਾ।
ਉਹ ਖੜੀ ਹੋ ਕੇ ਗੱਲ ਸੁਣ ਲੈ, ਤੇਰੇ ਮਗਰ ਕਿਸੇ ਨਹੀਂ ਆਉਣਾ।
ਖੜੀ ਹੋ ਕੇ ਗੱਲ ਸੁਣ ਲੈ, ਤੇਰੇ ਮਗਰ ਕਿਸੇ ਨਹੀਂ ਆਉਣਾ।
ਉਹ ਖੜੀ ਹੋ ਕੇ ਗੱਲ ਸੁਣ ਲੈ, ਤੇਰੇ ਮਗਰ ਕਿਸੇ ਨਹੀਂ ਆਉਣਾ।
ਹੁਣ ਕੀ ਗੱਲ ਸੁਣਨੀ ਮੇਰੇ ਯਾਰਾ,
ਹੁਣ ਕੀ ਗੱਲ ਸੁਣਨੀ ਮੇਰੇ ਯਾਰਾ,
ਹੁਣ ਕੀ ਗੱਲ ਸੁਣਨੀ, ਤੂੰ ਤੇ ਹੋ ਗਿਆ ਯਾਰ ਪੁਰਾਣਾ।
ਹੁਣ ਕੀ ਗੱਲ ਸੁਣਨੀ, ਤੂੰ ਤੇ ਹੋ ਗਿਆ ਯਾਰ ਪੁਰਾਣਾ।
ਹੁਣ ਕੀ ਗੱਲ ਸੁਣਨੀ, ਤੂੰ ਤੇ ਹੋ ਗਿਆ ਯਾਰ ਪੁਰਾਣਾ।
ਉਹ ਹੁਣ ਕੀ ਗੱਲ ਸੁਣਨੀ, ਤੂੰ ਤੇ ਹੋ ਗਿਆ ਯਾਰ ਪੁਰਾਣਾ। ਹੁਣ ਕੀ ਗੱਲ ਸੁਣਨੀ, ਤੂੰ ਤੇ ਹੋ ਗਿਆ ਯਾਰ ਪੁਰਾਣਾ।
ਹੁਣ ਕੀ ਗੱਲ ਸੁਣਨੀ, ਤੂੰ ਤੇ ਹੋ ਗਿਆ ਯਾਰ ਪੁਰਾਣਾ।
ਹੁਣ ਕੀ ਗੱਲ ਸੁਣਨੀ, ਤੂੰ ਤੇ ਹੋ ਗਿਆ ਯਾਰ ਪੁਰਾਣਾ।
ਹੁਣ ਕੀ ਗੱਲ ਸੁਣਨੀ, ਤੂੰ ਤੇ ਹੋ ਗਿਆ ਯਾਰ ਪੁਰਾਣਾ।
ਹੁਣ ਕੀ ਗੱਲ ਸੁਣਨੀ, ਤੂੰ ਤੇ ਹੋ ਗਿਆ ਯਾਰ ਪੁਰਾਣਾ।
ਤੇ ਫਿਰ ਹੱਥ ਜੋੜ ਲੈ ਤੇ ਅੱਲਾਹ ਤਾਲਾ ਨੂੰ ਕਹਿੰਦੀ ਕਿ ਮੈਂ ਕੱਲੀ ਨਹੀਂ ਭੁੱਲੀ, ਵੱਡੇ ਵੱਡੇ
ਨਾਲ ਰੌਕੀ ਭਾਜੀ ਉਹਨਾਂ ਦਾ ਸਨਮਾਨ ਜਿਹੜਾ ਉਹਨਾਂ ਦਾ ਕਰ ਕੀਤਾ ਹੋਇਆ ਸਾਡੇ ਮੰਮੀ ਸਰਕਾਰ ਉਹਨਾਂ ਨੇ, ਤੇ ਬਹੁਤ ਬਹੁਤ ਮੁਬਾਰਕਾਂ ਜੀ ਰੌਕੀ ਖਾਨ ਸਾਹਿਬ, ਰਾਜਾ ਜੀ ਸਾਰੇ ਜਣੇ ਤੇ ਅਮਰਜੀਤ ਭਾਜੀ, ਬਹੁਤ ਬਹੁਤ ਧੰਨਵਾਦ ਜੀ, ਕਿਉਂਕਿ ਬੜੇ ਰਝੇਵੇਂ ਨੇ, ਜਿੱਥੇ ਵੀ ਮਿਲਦੇ ਨੇ ਖੜੇ ਮੱਥੇ। ਅਰੁਣ ਭਾਜੀ ਦੈਨਿਕ ਸਵੇਰਾ ਤੋਂ ਸਾਡੇ ਵਿੱਚ ਪਹੁੰਚੇ ਨੇ ਅੱਜ ਦੀ ਵੀਡੀਓ ਕਵਰੇਜ ਕਰਨ ਦੇ ਲਈ, ਉਹਨਾਂ ਦਾ ਵੀ।
ਨੀ ਚੰਗੀ ਪਰਖ ਨਾ ਸਾਡੇ ਸਬਰਾਂ ਨੂੰ, ਆ ਸਬਰਾਂ ਦੀ ਜਦ ਜਦ ਹੱਦ ਜਈ ਮੁੱਕ ਗਈ ਗਈ ਮਿਲਾਂਗੇ ਜਾ ਕੇ ਕਬਰਾਂ ਨੂੰ। ਇਹ ਰੂਹ ਦੀ ਤਾਂ ਸੱਜਣਾ ਵੇ ਰੂਹ ਵੀ ਨਿਕਲ ਗਈ, ਹੁਣ ਜਾ ਕੇ ਹੋ ਇਹ ਸੱਜਣਾ ਮੇਰੇ, ਇਹ ਦਿਲ ਨੂੰ ਵੀ ਖਬਰਾਂ ਤੂੰ ਵਾਪਸ ਨਹੀਂ ਆਉਣਾ, ਫਿਰ ਵੀ ਕਿਉਂ ਤੇਰੀ ਇਹ ਤਸਬੀਹ ਜੀ ਫੇਰੇ। ਚੰਗਾ ਲੱਗਿਆ ਤਾਂ ਤਾੜੀ ਮਾਰ ਦਿਓ ਯਾਰ। ਸਾਰਿਆਂ ਦਾ ਜਿਨ੍ਹਾਂ ਦਾ ਵੀ ਸਹਿਯੋਗ ਹੈ ਮੇਲੇ ਦੇ ਵਿੱਚ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੇਪੀ ਲਾਈਵ ਨਕੋਦਰ, ਗੁਰਮੇਲ ਸਾਊਂਡ ਫਗਵਾੜਾ ਤੇ ਮੰਗੀ ਖਾਨ ਖਾਸ ਤੌਰ ਤੇ ਵਿਸ਼ੇਸ਼ ਜਿਹੜਾ ਯੋਗਦਾਨ ਉਹਨਾਂ ਵੱਲੋਂ, ਤੇ ਇੰਨੀ ਕੁ ਹਾਜ਼ਰੀ ਕਬੂਲ ਕਰਿਓ।
ਪਾਗਲ ਭਾਈ, ਇੱਕ ਵਾਰ ਫੇਰ ਗਾ ਦਿਓ ਆ ਲਾਈਨ ਜਿਹੜੀ ਗਾਈ ਸੀ।
ਯਾਰ ਹੁਣ ਦਾ ਇਹ ਤੇ ਬਹੁਤ ਜ਼ੋਰ ਲੱਗਦਾ ਇਹ ਤੇ।
ਗਾ ਦਿਓ ਭਾਜੀ। ਗਾ ਦਿਓ ਭਾਜੀ।
ਮੈਂ ਤਾਂ ਹਲੇ ਗਾਉਣਾ ਹੈ। ਜਿਸਮਾਂ ਦੇ ਖੇਲ ਨੇ ਜਿਸਮਾਂ ਤੇ ਮੁੱਕ ਜਾਂਦੇ, ਪਿਆਰ ਵਾਰ ਕੁਝ ਨਹੀਂ ਏ ਆਖਰਾਂ ਤੇ ਟੁੱਟ ਜਾਂਦੇ ਜਾਂਦੇ। ਆਸਾਂ ਝੂਠੀਆਂ ਜਗਾਇਆ ਕਰਨਾ, ਜੇ ਤੂੰ ਆਪ ਹੀ ਨਿਭਾ ਨਹੀਂ ਸਕਦਾ। ਕਿਹਨੇ ਕਿਹਨੇ ਸੁਣਿਆ? ਵੇ ਰੱਬਾ ਉਹਨਾਂ ਨੂੰ ਮਿਲਾਇਆ ਕਰਨਾ, ਓਏ ਤੂੰ ਜਿਨ੍ਹਾਂ ਨੂੰ ਮਿਲਾ ਨਹੀਂ ਸਕਦਾ, ਓਏ ਤੂੰ ਜਿਨ੍ਹਾਂ ਨੂੰ ਮਿਲਾ ਨਹੀਂ ਸਕਦਾ। ਫਿਰ ਮੇਰਾ ਇੱਕ ਹੋਰ ਗਾਣਾ ਵੀ ਤੁਸੀਂ ਸਾਰਿਆਂ ਨੇ ਸੁਣਿਆ ਹੋਣਾ, ਤੈਨੂੰ ਪਿਆਰ ਕਰਦੇ ਆਂ ਕੋਈ ਦਿਖਾਵਾ ਕਰਦੇ ਨਹੀਂ, ਹਾਂ ਸ਼ੁਕਰ ਹੈ ਅੱਲਾ ਦਾ ਅਸੀਂ ਤੇਰੇ ਵਰਗੇ ਨਹੀਂ, ਤੇਰੇ ਵਰਗੇ ਨਹੀਂ, ਤੇਰੇ ਵੱਲ ਆਉਣੇ ਤੋਂ ਅਸੀਂ ਇਸ ਦਿਲ ਨੂੰ ਟਾਲ ਲਾਂਗੇ, ਜੇ ਤੇਰਾ ਸਰਦਾ ਏ ਜਾਂ ਅਸੀਂ ਸਾਰ ਲਾਂਗੇ। ਉਹ ਮਨ ਤੇਰਾ ਭਰ ਗਿਆ ਵੇ ਮਨ ਅਸੀਂ ਵੀ ਮਾਰ ਲਾਂਗੇ। ਹੈ ਧੰਨਵਾਦ ਤੇਰਾ ਸੱਜਣਾ। ਲਓ ਵੀ ਸੱਜਣਾ, ਹੁਣ ਧੰਨਵਾਦ ਕਬੂਲ ਕਰੋ। Thank you so much.
ਜ਼ੋਰਦਾਰ ਤਾੜੀਆਂ ਲਾਓ ਜੀ ਰਣਵੀਰ ਜੀ ਲਈ। ਵਾਹ, ਕਮਾਲ ਆਵਾਜ਼ ਔਰ
ਅੱਜ ਦਰਬਾਰ ਦਾਤਾ ਪੀਰ ਨੌਗੱਜਾ ਸ਼ਾਹ ਜੀ ਪਿੰਡ ਪਲਾਹੀ ਵਿਖੇ ਉਹਨਾਂ ਦਾ ਸਾਲਾਨਾ ਉਰਸ ਮਨਾਇਆ ਗਿਆ, ਜਿਹਦੇ ਵਿੱਚ ਪੰਜਾਬ ਦੇ ਮਸ਼ਹੂਰ ਕਵਾਲ ਤੇ ਮਸ਼ਹੂਰ ਸਿੰਗਰਾਂ ਨੇ ਹਸਤਕ ਕੀਤੀ ਤੇ ਅੱਜ ਸਵੇਰੇ ਝੰਡੇ ਦੀ ਜੋ ਰਸਮ ਅਦਾ ਕੀਤੀ ਗਈ, ਉਹ ਫਗਵਾੜਾ ਦਰਬਾਰ ਭਗਤਪੁਰਾ ਸ਼ੀਲਾ ਮਹੰਤ ਸਾਬਰੀ ਜੀ ਦੀ ਦਰਗਾਹ ਤੋਂ ਜੋਤੀ ਹਾਜੀ ਤੇ ਨਾਲ ਗੋਰੀ ਮਹੰਤ, ਨਿਸ਼ਾ ਮਹੰਤ, ਸੋਨੀਆ ਮਹੰਤ, ਬੈਰਕ ਜੀ ਤੇ ਇੱਥੇ ਬਹੁਤ ਮਹਾਪੁਰਸ਼ ਪਹੁੰਚੇ, ਜੋ ਬਾਬਾ ਗੁਲਾਮ ਸ਼ਾਹ ਜੀ ਦਰਬਾਰ ਘੁੰਮਣਾ ਵਾਲੇ ਬਾਬਾ ਮਾਣੇ ਸ਼ਾਹ ਜੀ, ਅਬਦੁੱਲਾ ਸਰਕਾਰ ਬਹਿਰਾਮ ਦਰਬਾਰ ਤੋਂ ਬਾਬਾ ਜੌਨੀ ਜੀ, ਉਹਨਾਂ ਨੇ ਆਣ ਕੇ ਸੰਗਤਾਂ ਨੂੰ ਦਰਸ਼ਨ ਦਿੱਤੇ। ਅਸੀਂ ਸਮੂਹ ਨਗਰ ਨਿਵਾਸੀ ਸਾਰੇ ਐਨ ਆਰ I ਵੀਰਾਂ ਦਾ ਕੋਟੀ ਕੋਟੀ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਸ ਮੇਲੇ ਦੇ ਵਿੱਚ ਪੂਰਾ ਸਹਿਯੋਗ ਦਿੱਤਾ। ਅਸੀਂ ਸਾਰਿਆਂ ਨੂੰ ਦਿਲੋਂ ਧੰਨਵਾਦੀ ਕਰਦੇ ਹਾਂ ਤੇ ਸਾਰਿਆਂ ਨੂੰ ਇਸ ਦਾਤਾ ਜੀ ਦੇ ਉਰਸ ਦੀਆਂ ਬਹੁਤ ਬਹੁਤ ਲੱਖ ਲੱਖ ਮੁਬਾਰਕਾਂ ਜੀ।